ਇੱਕ ਮੰਤਰੀ ਦੇ ਉੱਤੇ ਬੜੇ ਗੰਭੀਰ ਐਲੀਗੇਸ਼ਨ ਲੱਗਦੇ ਨੇ ਸੈਕਸੁਅਲ ਹਰਾਸਮੈਂਟ ਕਰਨ ਦੇ, ਉਸ ਨੂੰ ਲੈ ਕੇ ਇੱਕ ਮੁਕੱਦਮਾ ਵੀ ਦਰਜ ਹੁੰਦਾ ਹੈ, ਸਿੱਟ ਵੀ ਬਣਦੀ ਹੈ, ਰਿਪੋਰਟ ਵੀ ਤਿਆਰ ਹੁੰਦੀ ਹੈ, ਪਰ ਉਸ ਮੰਤਰੀ ਦੀ ਗ੍ਰਿਫਤਾਰੀ ਹੋਣੀ ਤਾਂ ਦੂਰ ਦੀ ਗੱਲ, ਪਰ ਉਸ ਨੂੰ ਮੰਤਰੀ ਅਹੁਦੇ ਤੋਂ ਵੀ ਨਹੀਂ ਹਟਾਇਆ ਜਾਂਦਾ। ਪਰ ਉਹਨਾਂ ਤੋਂ ਇੱਕ ਮਹਿਕਮਾ ਜ਼ਰੂਰ ਵਾਪਸ ਲੈ ਗਿਆ ਲੈ ਲਿਆ ਗਿਆ ਸੀ। ਗੱਲ ਕਰ ਰਹੇ ਹਾਂ ਹਰਿਆਣਾ ਦੇ ਖੇਡ ਮੰਤਰੀ ਉਸ ਵਕਤ ਜਿਹੜੇ ਸਨ ਸੰਦੀਪ ਸਿੰਘ, ਉਹਨਾਂ ਕੋਲ ਹੁਣ ਇੱਕ ਮਹਿਕਮਾ ਜ਼ਰੂਰ ਹੈ, ਪਰ ਖੇਡ ਮਹਿਕਮਾ ਜਿਹੜਾ ਵਾਪਸ ਲੈ ਲਿਆ ਗਿਆ ਸੀ ਜਦੋਂ ਇੱਕ ਜੂਨੀਅਰ ਕੋਚ ਨੇ ਇਲਜ਼ਾਮ ਲਾਏ ਕਿ ਉਸ ਦੇ ਨਾਲ ਜਿਹੜੀ ਹੈ ਵਧੀਕੀ ਹੋਈ ਹੈ, ਜ਼ਿਆਦਤੀ ਹੋਈ ਹੈ। ਜ਼ਿਆਦਤੀ ਵੀ ਇਸ ਕਦਰ ਨਹੀਂ ਹੋਈ ਕਿ ਕੋਈ ਬੋਲ ਕੇ ਉਸ ਨੂੰ ਕੋਈ ਤਾਨਾ ਮਿਹਣਾ ਮਾਰਿਆ ਗਿਆ। ਉਸਨੇ ਇਹ ਇਲਜ਼ਾਮ ਲਾਏ ਕਿ ਮੰਤਰੀ ਨੇ ਮੇਰੇ ਨਾਲ ਸੈਕਸੁਅਲ ਹਰਾਸਮੈਂਟ ਕੀਤੀ ਹੈ, ਮੈਨੂੰ ਟਾਰਚਰ ਕੀਤਾ ਗਿਆ। ਇਸ ਸੰਬੰਧੀ ਵੱਖ-ਵੱਖ ਥਾਵਾਂ ਦੇ ਉੱਤੇ ਉਸ ਜੂਨੀਅਰ ਮਹਿਲਾ ਕੋਚ ਦੇ ਵੱਲੋਂ ਆਪਣੀਆਂ ਅਪੀਲਾਂ ਦਲੀਲਾਂ ਰੱਖੀਆਂ ਗਈਆਂ, ਮੀਡੀਆ ਦੇ ਵਿੱਚ ਆ ਕੇ ਵੀ ਖੁੱਲ੍ਹ ਕੇ ਗੱਲਬਾਤ ਸਾਰੀ ਦੱਸੀ ਗਈ ਕਿ ਕਿਵੇਂ ਕਿਵੇਂ ਹੋਇਆ। ਚੰਡੀਗੜ੍ਹ ਦੇ ਵਿੱਚ ਉਹ ਕੇਸ ਰਜਿਸਟਰਡ ਹੋਇਆ, ਪਰ ਇਸ ਦੀ ਗੂੰਜ ਆ ਜਿਹੜੀ ਉਹ ਬੀਤੇ ਦਿਨ ਦੇਖਣ ਨੂੰ ਮਿਲੀ ਹੈ haryana vidhan sabha ਦੇ ਅੰਦਰ। haryana vidhan sabha ਦੇ ਅੰਦਰ ਆਪੋਜੀਸ਼ਨ ਦੇ ਵਿੱਚ ਬੈਠੇ ਇੱਕ ਵਿਧਾਇਕ ਜਿਹੜੇ ਇਨੈਲੋ ਪਾਰਟੀ ਦੇ ਨੇ ਅਭੈ ਚੌਟਾਲਾ, ਉਹਨਾਂ ਨੇ ਗ੍ਰਹਿ ਮੰਤਰੀ ਅਨਿਲ ਵਿਜ ਤੋਂ ਨੂੰ ਇੱਕ ਸਵਾਲ ਕੀਤਾ। ਉਹਨਾਂ ਨੇ ਕਿਹਾ ਕਿ ਤੁਹਾਡੇ ਇੱਕ ਮੰਤਰੀ ਦੇ ਉੱਤੇ ਗੰਭੀਰ ਐਲੀਗੇਸ਼ਨ ਸਨ ਉਸ ਮਾਮਲੇ ਦੇ ਵਿੱਚ, ਇਹ ਮੈਨੂੰ ਦੱਸੋ ਇਸ ਵਿਧਾਨ ਸਭਾ ਦੇ ਵਿੱਚ, ਸਦਨ ਦੇ ਵਿੱਚ, ਕਿ ਉਸ ਤੇ ਕਾਰਵਾਈ ਤੁਸੀਂ ਕੀ ਕੀਤੀ ਹੈ। ਤੇ ਇਸ ਦਾ ਜਵਾਬ ਦਿੰਦਿਆਂ ਜਦੋਂ ਗ੍ਰਹਿ ਮੰਤਰੀ ਹਰਿਆਣਾ ਦੇ ਅਨਿਲ ਵਿਜ ਨੇ ਜਵਾਬ ਦਿੱਤਾ, ਉਸ ਤੋਂ ਸੰਤੁਸ਼ਟ ਨਜ਼ਰ ਨਹੀਂ ਆਏ ਇਨੈਲੋ ਦੇ ਵਿਧਾਇਕ ਅਭੈ ਚੌਟਾਲਾ। ਕਿਉਂ ਨਹੀਂ ਨਜ਼ਰ ਆਏ? ਸਵਾਲ ਪਹਿਲਾਂ ਇਹ ਸੀ ਕਿ ਉਸ ਦੇ ਉੱਤੇ ਤੁਸੀਂ ਕਾਰਵਾਈ ਕੀ ਕੀਤੀ ਹੈ, ਇਹ ਦੱਸਿਆ ਜਾਵੇ। ਤੇ ਇਸ ਦੇ ਰੂਪ ਵਿੱਚ ਜਵਾਬ ਇਹ ਆਇਆ ਕਿ ਹੁਣ ਤੱਕ ਪਿਛਲੇ ਚਾਰ ਕੁ ਸਾਲਾਂ ਦੇ ਵਿੱਚ ਜਿਹੜਾ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਜਵਾਬ ਦਿੱਤਾ ਗ੍ਰਹਿ ਮੰਤਰੀ ਅਨਿਲ ਵਿਜ ਨੇ, ਉਹਨਾਂ ਨੇ ਆਖਿਆ ਇੱਕ ਜਨਵਰੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਦਸੰਬਰ ਗਿਆਰਾਂ ਦੋ ਹਜ਼ਾਰ ਤੇਈ ਤੱਕ ਚੌਵੀ ਕੇਸ ਰਜਿਸਟਰਡ ਹੋਏ ਨੇ ਇਸ ਤਰ੍ਹਾਂ ਦੇ ਹਰਾਸਮੈਂਟ ਨੂੰ ਲੈ ਕੇ, ਜਿਹੜੇ ਕਿ ਸਤਾਰਾਂ ਕੇਸ ਆਲਰੇਡੀ ਪੈਂਡਿੰਗ ਨੇ ਅਦਾਲਤ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚੋਂ ਜਿਹੜਾ ਚਾਰ ਕੇਸਾਂ ਦੇ ਵਿੱਚ ਇਹ ਦੱਸਿਆ ਗਿਆ ਨਾਲ ਕਿ ਕੋਈ ਜਿਹੜੇ ਇਲਜ਼ਾਮ ਲੱਗੇ ਸਨ ਉਹ ਪ੍ਰੂਵਡ ਨਹੀਂ ਹੋਏ, ਉਹਨਾਂ ਦੀ ਪੁਸ਼ਟੀ ਨਹੀਂ ਹੋ ਪਾਈ। ਇਸ ਤਰ੍ਹਾਂ ਉਹਨਾਂ ਨੇ ਜਵਾਬ ਦਿੱਤਾ। ਪਰ ਉਹਨਾਂ ਨੇ ਫਿਰ ਇੱਕ ਮੋੜਵਾਂ ਸਵਾਲ ਕੀਤਾ ਅਭੈ ਚੌਟਾਲਾ ਨੇ। ਉਹਨਾਂ ਨੇ ਆਖਿਆ ਕਿ ਮੈਂ ਤੁਹਾਡੇ ਤੋਂ ਮੰਤਰੀ ਦਾ ਸਵਾਲ ਪੁੱਛ ਰਿਹਾ, ਤੁਸੀਂ ਬਾਕੀ ਕੇਸਾਂ ਦੀ ਡਿਟੇਲ ਤੇ ਤਫਸੀਲ ਜਿਹੜੀ ਤਫਸੀਲ ਦੱਸ ਰਹੇ ਹੋ ਇਹ ਤਾਂ ਠੀਕ ਹੈ, ਪਰ ਨਾਲ ਹੀ ਮੰਤਰੀ ਦੇ ਬਾਰੇ ਕੀ ਜਵਾਬ ਦਿੱਤਾ? ਇਸ ਦੇ ਉੱਤੇ ਉਹਨਾਂ ਨੇ ਆਖਿਆ ਕਿ ਜਿਹੜਾ ਗ੍ਰਹਿ ਮੰਤਰੀ ਨੇ ਜਵਾਬ ਦਿੱਤਾ ਕਿ ਜਿਹੜਾ ਕੇਸ ਰਜਿਸਟਰਡ ਹੋਇਆ ਉਹ ਚੰਡੀਗੜ੍ਹ ਦੇ ਵਿੱਚ ਹੋਇਆ, ਉਹ ਸਾਡੀ ਜੁਰਿਸਡਿਕਸ਼ਨ ਦੇ ਵਿੱਚ ਨਹੀਂ ਆਉਂਦਾ, ਸਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ। ਪਰ ਅਸੀਂ ਇੱਕ ਹਰਿਆਣਾ ਦੇ ਵਿੱਚ ਵੀ ਕੰਪਲੇਂਟ ਆਈ ਸੀ ਤੇ adgp mamta singh ਦੀ ਅਗਵਾਈ ਵਿੱਚ ਇੱਕ ਕਮੇਟੀ ਬਣਾਈ ਸੀ, ਸਿੱਟ ਬਣਾਈ ਸੀ, ਜਿਨ੍ਹਾਂ ਨੇ ਉਹ ਰਿਪੋਰਟ ਹੈ ਚੰਡੀਗੜ੍ਹ ਪ੍ਰਸ਼ਾਸਨ ਨੂੰ ਸੌਂਪ ਦਿੱਤੀ ਹੈ। ਪਰ ਉਸ ਰਿਪੋਰਟ ਦੇ ਵਿੱਚ ਕੀ ਹੈ? ਫਿਰ ਇਸ ਦਾ ਜਵਾਬ ਕਾਊਂਟਰ ਆ ਜਿਹੜਾ ਆਉਂਦਾ, ਸਵਾਲ ਆਉਂਦਾ ਹੈ ਅਭੈ ਚੌਟਾਲਾ MLA ਇਨੈਲੋ ਦੇ ਨੇ ਉਹਨਾਂ ਵੱਲੋਂ ਕਿ ਉਸ ਰਿਪੋਰਟ ਵਿੱਚ ਕੀ ਹੈ, ਕੀ ਉਸ ਵਿੱਚ ਦੋਸ਼ੀ ਸੀ? ਉਹ ਕਹਿੰਦੇ ਕੇਸ ਚਾਹੇ ਚੰਡੀਗੜ੍ਹ ਰਜਿਸਟਰਡ ਹੋਇਆ ਹੋਵੇ ਤੇ ਚਾਹੇ ਦਿੱਲੀ ਦੇ ਵਿੱਚ, ਚਾਹੇ ਕਿਸੇ ਹੋਰ ਥਾਂ ਦੇ ਵਿੱਚ, ਪਰ ਮੰਤਰੀ ਤਾਂ ਹਰਿਆਣਾ ਦਾ ਹੈ, ਮੰਤਰੀ ਤਾਂ ਤੁਹਾਡੀ ਸਰਕਾਰ ਦਾ ਹਿੱਸਾ ਹੈ, ਔਰ ਜਿਸ ਉੱਤੇ ਦੋਸ਼ ਲੱਗੇ ਐਡੇ ਗੰਭੀਰ ਇੱਕ ਮਹਿਲਾ ਕੋਚ ਦੇ ਵੱਲੋਂ ਲਾਏ ਗਏ ਨੇ, ਉਹ ਇੱਕ ਸਰਕਾਰ ਦਾ ਹਿੱਸਾ ਹੈ, ਉਸ ਵਿਅਕਤੀ ਤੇ ਇਲਜ਼ਾਮ ਲੱਗੇ ਨੇ, ਤੁਸੀਂ ਉਸ ਮਾਮਲੇ ਦੇ ਵਿੱਚ ਕਾਰਵਾਈ ਕੀ ਕੀਤੀ ਹੈ, ਇਸ ਦਾ ਜਵਾਬ ਚਾਹੀਦਾ ਹੈ। ਇਸੇ ਤਰ੍ਹਾਂ haryana vidhan sabha ਦੇ ਵਿੱਚ ਮਸਲਾ ਚਰਚਾ ਦਾ ਵਿਸ਼ਾ ਬਣਿਆ ਰਿਹਾ, ਕਿਉਂਕਿ ਗੱਲ ਛੋਟੀ ਮੋਟੀ ਨਹੀਂ ਸੀ। ਔਰ ਉਹ ਵੀ ਨਾਲ ਕਿਹਾ ਗਿਆ, ਅਭੈ ਚੌਟਾਲਾ ਨੇ ਉਸ ਕੋਚ ਦੇ ਹੱਕ ਵਿੱਚ ਬੋਲਦਿਆਂ ਵਿਧਾਨ ਸਭਾ ਦੇ ਵਿੱਚ ਜਦੋਂ ਇਹ ਸਵਾਲ ਕਰ ਰਹੇ ਸਨ, ਉਹਨਾਂ ਨੇ ਆਖਿਆ ਕਿ ਉਲਟਾ ਉਸੇ ਕੋਚ ਨੂੰ ਸੁਰੱਖਿਆ ਤਾਂ ਕੀ ਦੇਣੀ ਸੀ ਤੁਸੀਂ, ਔਰ ਉਸ ਕੋਚ ਨੂੰ ਥ੍ਰੈਟ ਆਉਂਦੇ ਰਹੇ, ਕਿਵੇਂ ਦਬਾਅ ਬਣਾਏ ਗਏ ਉਸ ਦੇ ਉੱਤੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ। ਉਹ ਦਬਾਅ ਕਿਸ ਵੱਲੋਂ ਬਣਾਇਆ ਗਿਆ ਇਸ ਬਾਰੇ ਹਾਲਾਂਕਿ ਉਹਨਾਂ ਨੇ ਨਹੀਂ ਦੱਸਿਆ, ਪਰ ਉਹਨਾਂ ਦਾ ਇਸ਼ਾਰਾ ਇਹੀ ਸੀ ਕਿ ਦਬਾਅ ਕਿਤੇ ਨਾ ਕਿਤੇ ਸਰਕਾਰੀ ਪੱਧਰ ਦੇ ਉੱਤੇ ਵੀ ਜਿਹੜਾ ਉਸ ਦੇ ਉੱਤੇ ਬਣਾਇਆ ਜਾ ਰਿਹਾ ਸੀ ਕਿ ਉਸ ਕੇਸ ਤੋਂ ਪੈਰ ਪਿੱਛੇ ਖਿੱਚ ਲਵੇ, ਜਾਂ ਫਿਰ ਇਸ ਦਾ ਮਤਲਬ ਇਹ ਹੈ ਕਿ ਅਭੈ ਚੌਟਾਲਾ ਦੇ ਕੋਲ, ਕਿਉਂਕਿ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ ਇੱਕ ਜੂਨੀਅਰ ਮਹਿਲਾ ਕੋਚ ਨੇ ਤੇ ਉਦੋਂ ਵਿਰੋਧੀ ਪਾਰਟੀ ਦਾ ਹੀ ਦਫ਼ਤਰ ਵਰਤਿਆ ਸੀ ਤੇ ਉਦੋਂ ਇਲਜ਼ਾਮ ਲੱਗੇ ਸਨ ਕਿ ਕਿਸੇ ਦੇ ਕਹਿਣ ਦੇ ਉੱਤੇ ਜੂਨੀਅਰ ਮਹਿਲਾ ਕੋਚ ਬਦਨਾਮ ਕਰ ਰਹੇ ਨੇ ਮੰਤਰੀ ਸੰਦੀਪ ਸਿੰਘ ਨੂੰ, ਇਸ ਦੇ ਵਿੱਚ ਕੋਈ ਵੀ ਜਿਹੜਾ ਫੈਕਟ ਨਹੀਂ, ਤੱਥ ਨਹੀਂ। ਪਰ ਕੇਸ ਜ਼ਰੂਰ ਰਜਿਸਟਰਡ ਹੋਇਆ, ਜਿਸ ਦੇ ਵਿੱਚ ਗੰਭੀਰ ਧਾਰਾਵਾਂ ਵੀ ਜਿਹੜੀਆਂ ਲਾਈਆਂ ਗਈਆਂ, ਤਿੰਨ ਸੌ ਚੁਰੰਜਾ ਧਾਰਾ ਵੀ ਲਾਈ ਗਈ ਸੀ। ਜਿਹੜਾ ਕੇਸ ਰਜਿਸਟਰਡ ਹੋਇਆ ਸੀ ਉਸ ਦੇ ਵਿੱਚ ਕਿ ਕ੍ਰਿਮੀਨਲ ਫੋਰਸ ਆ ਜਿਹੜੀ ਉਸ ਔਰਤ ਦੇ ਖਿਲਾਫ ਵਰਤੀ ਗਈ ਹੈ, ਉਸ ਨੂੰ ਹਰਾਸ ਕਰਨ ਦੇ ਲਈ ਤਿੰਨ ਸੌ ਚੁਰੰਜਾ ਇਹ ਲਾਈ ਗਈ, ਸੈਕਸ਼ੂਅਲ ਹਰਾਸਮੈਂਟ ਦੀ ਧਾਰਾ ਤਿੰਨ ਸੌ ਚੁਰੰਜਾ ਬੀ ਵੀ ਲਾਈ ਗਈ, ਕ੍ਰਿਮੀਨਲ ਫੋਰਸ ਜਿਹੜੀ ਵਰਤੀ ਗਈ ਹੈ ਵਾਰ-ਵਾਰ ਜਦੋਂ ਕਿਸੇ ਨੂੰ ਪਰੇਸ਼ਾਨ ਕੀਤਾ ਜਾਵੇ ਇਸ ਢੰਗ ਦੇ ਨਾਲ ਤਿੰਨ ਸੌ ਬਿਆਲੀ ਵੀ ਲਾਈ ਗਈ ਔਰ ਪੰਜ ਸੌ ਛੇ ਹੈ ਜਿਹੜੀ ਉਹ ਵੀ ਧਾਰਾ ਲਾਈ ਜਾਂਦੀ ਹੈ ਆਈ ਪੀ ਸੀ ਦੀ ਇਸ ਢੰਗ ਦੇ ਨਾਲ। ਔਰ ਇੱਥੇ ਵੀ ਦੱਸਣਾ ਬਣਦਾ ਹੈ ਕਿ ਜਿਹੜੇ ਮੰਤਰੀ ਸੰਦੀਪ ਸਿੰਘ ਨੇ, ਇੱਕ ਤਾਂ ਪਹਿਲੀ ਵਾਰ ਚੁਣੇ ਗਏ ਵਿਧਾਇਕ ਸੀ, ਉਹਨਾਂ ਨੂੰ ਮੰਤਰੀ ਅਹੁਦਾ ਮਿਲ ਗਿਆ ਔਰ ਉਹ ਭਾਰਤੀ ਹਾਕੀ ਟੀਮ ਦੇ ਸਾਬਕਾ ਕਪਤਾਨ ਵੀ ਰਹਿ ਚੁੱਕੇ ਨੇ, ਇੱਕ ਨਾਮ ਵੱਡਾ ਸੀ, ਪਰ ਜਦੋਂ ਇਸ ਤਰ੍ਹਾਂ ਦੇ ਐਲੀਗੇਸ਼ਨ ਸਾਹਮਣੇ ਆਏ ਜੂਨੀਅਰ ਮਹਿਲਾ ਕੋਚ ਦੇ ਵੱਲੋਂ ਤਾਂ ਫਿਰ ਉਸ ਨਾਮ ਨੂੰ ਲੈ ਕੇ ਕਾਫੀ ਸਵਾਲ ਖੜੇ ਹੋ ਗਏ ਕਿ ਇੱਕ ਨਾਮੀ ਚਿਹਰਾ ਜਿਹੜਾ ਕਿ ਇੱਕ ਬਤੌਰ ਸਿਆਸਤਦਾਨ ਵੀ ਔਰ ਇੱਕ ਖਿਡਾਰੀ ਹੋਣ ਦੇ ਨਾਤੇ ਵੀ ਇਹ ਗੱਲ ਕਿਉਂ ਨਹੀਂ ਸਮਝ ਸਕਿਆ, ਕਿਉਂ ਦਬਾਅ ਬਣਾਇਆ ਗਿਆ। ਹਾਲਾਂਕਿ ਮਹਿਲਾ ਕੋਚ ਨੇ ਕਿਹੜੇ-ਕਿਹੜੇ ਦੋਸ਼ ਲਾਏ ਸੀ, ਕਿਵੇਂ ਉਸਨੇ ਕਿਹਾ ਕਿ ਇੱਕ ਮੈਨੂੰ ਆਪਣੇ ਘਰ ਬੁਲਾਇਆ ਗਿਆ, ਉਸ ਦਫ਼ਤਰ ਦੇ ਵਿੱਚ ਕੀ ਕੁਝ ਮੇਰੇ ਨਾਲ ਹੋਇਆ ਔਰ ਮੈਂ ਭੱਜ ਕੇ ਆਪਣੀ ਉੱਥੋਂ ਜਾਨ ਬਚਾਈ, ਇਹ ਸਾਰੀਆਂ ਗੱਲਾਂ ਉਹਨਾਂ ਵੱਲੋਂ ਕੀਤੀਆਂ ਗਈਆਂ ਨੇ। ਪਰ haryana vidhan sabha ਦੇ ਅੰਦਰ ਇਹ ਜਵਾਬ ਲੈਣ ਦੀ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਕਾਰਵਾਈ ਕੀ ਕੀਤੀ। ਜਵਾਬ ਗ੍ਰਹਿ ਮੰਤਰੀ ਜੋ ਦਿੰਦੇ ਰਹੇ ਨਾਲ ਦੇ ਨਾਲ ਉਸ ਤੋਂ ਸੰਤੁਸ਼ਟ ਨਜ਼ਰ ਨਹੀਂ ਆਏ ਜਿਨ੍ਹਾਂ ਨੇ ਸਵਾਲ ਕੀਤਾ MLA ਅਭੈ ਚੌਟਾਲਾ ਨੇ। ਉਹਨਾਂ ਨੇ ਆਖਿਆ ਕਿ ਤੁਸੀਂ ਕੋਚ ਨੂੰ ਸੁਰੱਖਿਆ ਦੇਣ ਦੀ ਬਜਾਏ ਉਸ ਦੇ ਉੱਤੇ ਦਬਾਅ ਬਣਦੇ ਰਹੇ ਔਰ ਮੰਤਰੀ ਦਾ ਇਹ ਕਹਿਣਾ ਸੀ ਅਨਿਲ ਵਿਜ ਦਾ ਕਿ ਉਹ ਉਹਨਾਂ ਦੇ ਅਧਿਕਾਰ ਖੇਤਰ 'ਚ ਹਰਿਆਣੇ 'ਚ ਕੇਸ ਰਜਿਸਟਰਡ ਨਹੀਂ ਹੈ, ਚੰਡੀਗੜ੍ਹ 'ਚ ਹੈ, ਪਰ ਅਸੀਂ ਆਪਣੇ ਪੱਧਰ ਤੇ ਇੱਕ ਮਮਤਾ ਸਿੰਘ ਏਡੀਜੀਪੀ ਰੈਂਕ ਦੇ ਅਧਿਕਾਰੀ ਨੇ, ਉਹਨਾਂ ਦੀ ਅਗਵਾਈ 'ਚ ਇੱਕ ਸਿੱਟ ਬਣਾਈ ਸੀ, ਉਹਨਾਂ ਨੇ ਰਿਪੋਰਟ ਵੀ ਚੰਡੀਗੜ੍ਹ ਪ੍ਰਸ਼ਾਸਨ ਨੂੰ ਸੌਂਪ ਦਿੱਤੀ ਹੈ। ਅਗਲਾ ਕੰਮ ਚੰਡੀਗੜ੍ਹ ਪ੍ਰਸ਼ਾਸਨ ਦਾ ਹੈ, ਉਹਨਾਂ ਨੇ ਕਰਨਾ ਹੈ। ਇਹ ਜਵਾਬ ਦਿੱਤਾ ਗਿਆ। haryana vidhan sabha ਦੇ ਅੰਦਰ ਜਦੋਂ ਇਹ ਮਸਲਾ ਉੱਠਿਆ ਤਾਂ ਕਾਫੀ ਹਰਿਆਣਾ ਦੀ ਸਿਆਸਤ ਵਿੱਚ ਵੀ ਚਰਚਾ ਸੀ, ਪਰ ਇਸ ਦੇ ਨਾਲ ਨਾਲ ਪੰਜਾਬ ਦੇ ਲੋਕ ਵੀ ਇਸ ਕੇਸ ਵੱਲ ਇਸ ਕਰਕੇ ਦੇਖਦੇ ਨੇ ਕਿਉਂਕਿ ਇੱਕ ਮੰਤਰੀ ਜਿਹੜਾ ਸੰਦੀਪ ਸਿੰਘ ਨੇ, ਉਹਨਾਂ ਦਾ ਜਿਹੜਾ ਪੰਜਾਬ ਦੇ ਨਾਲ ਜਾਂ ਇਹ ਕਹਿ ਲਈਏ ਕਿ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਦੇ ਵਿੱਚੋਂ ਇਸ ਤਰ੍ਹਾਂ ਦੀ ਗੱਲ ਜਦੋਂ ਸਾਹਮਣੇ ਨਿਕਲ ਕੇ ਆਉਂਦੀ ਹੈ ਤਾਂ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਜਾਂਦਾ ਹੈ ਕਿ ਇੱਕ ਮੰਤਰੀ ਹੋ ਕੇ ਇਸ ਤਰ੍ਹਾਂ ਦੀ ਗੱਲ ਜਿਸ ਦੇ ਉੱਤੇ ਐਲੀਗੇਸ਼ਨ ਲੱਗਣ, ਫਿਰ ਸਵਾਲ ਵੱਡੇ ਖੜੇ ਹੁੰਦੇ ਨੇ। ਇਸ ਦਾ ਜਿਹੜਾ ਨਿਪਟਾਰਾ ਜ਼ਰੂਰ ਹੋਣਾ ਚਾਹੀਦਾ ਕਿ ਇਸ ਦਾ ਘੱਟੋ ਘੱਟ ਪਤਾ ਲੱਗਣਾ ਚਾਹੀਦਾ ਕਿ ਵਾਕਈ ਦੋਸ਼ ਜੇ ਲਾ ਰਹੀ ਹੈ ਜੂਨੀਅਰ ਮਹਿਲਾ ਕੋਚ, ਉਹ ਕਿਹੜੇ ਆਧਾਰ ਤੇ ਲੱਗੇ, ਉਸ ਦੇ ਵਿੱਚ ਫੁਟੇਜ ਕੀ ਕਹਿੰਦੀ ਹੈ, ਕੋਈ ਸੀਸੀਟੀਵੀ ਫੁਟੇਜ ਕਿਤੇ ਮਿਲੀ, ਜੇ ਸੀਸੀਟੀਵੀ ਫੁਟੇਜ ਨਹੀਂ ਹੈ ਤਾਂ ਕੋਈ ਹੋਰ ਫੈਕਟ ਮਿਲਿਆ ਉਸ ਦੇ ਆਧਾਰ ਦੇ ਉੱਤੇ ਜਲਦੀ ਇਸ ਸੰਬੰਧੀ ਕੋਈ ਨਾ ਕੋਈ ਨਿਪਟਾਰਾ ਜ਼ਰੂਰ ਹੋਣਾ ਚਾਹੀਦਾ। ਹਾਲਾਂਕਿ ਅਨਿਲ ਵਿਜ ਨੇ ਕਿਹਾ ਕਿ ਮਾਮਲਾ ਸਬ ਜੁਡੀਸ਼ ਹੈ, ਇਸ ਕਰਕੇ ਉਹ ਜ਼ਿਆਦਾ ਇਸ ਦੇ ਉੱਤੇ ਨਹੀਂ ਬੋਲਣਗੇ, ਇੰਨਾ ਹੀ ਉਹ ਜਵਾਬ ਦੇਣਗੇ। ਤੁਸੀਂ ਇਸ ਬਾਰੇ ਕੀ ਸਮਝਦੇ ਹੋ? ਹੁਣ ਤੱਕ ਜੋ ਸਵਾਲ ਕੀਤੇ ਗਏ ਜਾਂ ਜਵਾਬ ਆਇਆ, ਇਸ ਤੋਂ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣੇ ਨਿੱਜੀ ਤੌਰ ਦੇ ਉੱਤੇ ਵਿਚਾਰ ਕੀ ਰੱਖਦੇ ਹੋ ਇਸ ਸੰਬੰਧੀ ਕਮੈਂਟ ਬਾਕਸ ਦੇ ਜ਼ਰੀਏ ਆਪਣੀ ਸਲਾਹ, ਆਪਣੇ ਸੁਝਾਅ ਵੀ ਸਾਂਝੇ ਕਰ ਸਕਦੇ ਹੋ ਤੇ ਅਗਲੇ ਅਪਡੇਟ ਦੇ ਲਈ ਬਣੇ ਰਹੋ A B C Punjab ਦੇ ਨਾਲ।